ਸਿਆਣੇ ਕਹਿੰਦੇ ਆ ਜਿੱਥੇ ਸਮੱਸਿਆ ਉੱਥੇ ਹੀ ਹੱਲ ਹੈ ਇਹ ਨਹੀਂ ਹੋ ਸਕਦਾ ਸਮੱਸਿਆ ਕਿਤੇ ਹੋਰ ਹੋਵੇ ਹੱਲ ਕਿਤੇ ਹੋਰ ਨਿਕਲੇ ਅੱਜ ਅਸੀਂ ਤੁਹਾਡੇ ਕੋਲੋਂ ਸਮੱਸਿਆਵਾਂ ਵੀ ਤੇ ਨਾਲ ਹੱਲ ਵੀ ਸੁਣਨਾ ਹੈ ਸੇਠ ਸਾਹਿਬ ਨੇ ਵੀ ਕਿਹਾ ਦੁੱਗਲ ਸਾਹਿਬ ਨੇ ਵੀ ਕਿਹਾ ਕਿ ਪਹਿਲੀ ਵਾਰ ਹੋਇਆ ਕਿ ਦੋ ਸੀਐਮ ਆਏ ਹੋਣ ਤੇ ਉਹਨਾਂ ਦੋਨਾਂ ਕੋਲੇ ਮਾਈਕ ਨਾ ਹੋਵੇ ਮਾਈਕ ਲੋਕਾਂ ਕੋਲੇ ਹੋਵੇ ਇਹ ਜਿਗਰੇ ਇਹ ਜਿਗਰਾ ਚਾਹੀਦਾ ਜੀ ਇਸ ਕੰਮ ਵਾਸਤੇ ਜੇ ਤੁਸੀਂ ਕੁਝ ਗਲਤ ਨਹੀਂ ਕੀਤਾ ਤਾਂ ਤੁਸੀਂ ਲੋਕਾਂ ਨੂੰ ਮਾਈਕ ਦੇ ਸਕਦੇ ਹੋ ਇਹ ਤੋਂ ਪਹਿਲਾਂ ਇਹਨੇ ਕਰੇ ਮੈਂ ਇੱਕ ਫੜਾਇਆ ਤੁਹਾਨੂੰ ਆਪ ਦੀ ਉਹ ਓਡੀ ਦੂਰੋਂ ਜਿੰਨਾ ਹੁਣ ਕੱਟ ਹੈ ਨਾ ਐਨੀ ਕਿ ਤਾਂ ਢੀ ਬਣਾਉਂਦੇ ਸੀ ਉਹ ਫਿਰ ਉਹ ਤੋਂ ਬਾਅਦ ਲੋਕ ਬੈਣੇ ਸ਼ੁਰੂ ਹੁੰਦੇ ਸੀ ਮੇਰਾ ਮੈਂ ਜਦੋਂ ਐਮਪੀ ਸੀ ਮੇਰੇ ਇੱਕ ਦੋਸਤ ਸੀ ਕਪੁਲਿਸ ਦੇ ਵਿੱਚ ਵੱਡਾ ਅਫਸਰ ਮੈਂ ਉਹਨੂੰ ਪੁੱਛਿਆ ਮੈਂ ਕਿਹਾ ਯਾਰ ਲੀਟਰ ਲੋਕਾਂ ਨੂੰ ਮਿਲਣਾ ਹੁੰਦੇ ਆ ਲੋਕ ਲੀਡਰ ਨੂੰ ਮਿਲਣ ਆਉਂਦੇ ਆ ਤੇ ਤੁਸੀਂ ਐਡੀ ਵੱਡੀ ਡੀ ਬਣਾ ਦਿੰਦੇ ਹੋ ਇੱਕ ਉਹ ਤੋਂ ਅੱਗੇ ਤੋਂ ਸ਼ੁਰੂ ਹੁੰਦੇ ਨੇ ਲੋਕ ਬਹਿਣੇ ਦੂਰ ਕਰ ਦਿੰਨ ਲੋਕਾਂ ਨੂੰ ਉਹ ਕਿਉਂ ਕਰਦੇ ਆ ਉਹ ਮੈਨੂੰ ਕਹਿੰਦਾ ਜੀ ਕਹਿਣ ਨੂੰ ਤਾਂ ਸੀ ਸਿਕਿਉਰਟੀ ਰੀਜ਼ਨ ਕਹਨੇ ਹੁੰਨੇ ਆ ਪਰ ਅੰਦਰਲੀ ਗੱਲ ਹੋ ਰਹੀ ਹੈ ਮੈਂ ਕਿਹਾ ਤੂੰ ਮੈਨੂੰ ਅੰਦਰਲੀ ਦੱਸ ਮੈਂ ਕੈਸਤਾ ਸੀੜੀਆਂ ਚ ਵੀ ਅੰਦਰਲੀ ਹੀ ਦੱਸਿਆ ਨੇ ਸਾਰੀਆਂ ਤੂੰ ਅੰਦਰਲੀ ਦੱਸ ਕਹਿੰਦਾ ਅੰਦਰੋਂ ਗੱਲੇ ਹੈ ਜੀ ਆਕਾਲੀਆਂ ਕਾਂਗਰਸੀ ਲੀਡਰਾਂ ਦੀ ਗੱਲ ਕਰਦਾ ਸੀ ਕਹਿੰਦੇ ਨੇ ਇਹ ਕਰਤੂਤਾਂ ਹੈ ਜਿਹਾ ਹੋ ਗਿਆ ਲੋਕ ਆਪਣੇ ਪੈਰਾਂ ਚੋਂ ਜੁੱਤੀਆਂ ਲਾ ਕੇ ਇਹਨਾਂ ਦੇ ਬਾਹਰ ਲਾ ਕੇ ਜੁੱਤੀ ਇਹਨਾਂ ਦੇ ਮਾਰ ਪੈਂਡ ਅਸੀਂ ਹੋ ਜਾਂਦੇ ਆ ਪੰਗਾ ਸਾਨੂੰ ਪੈ ਜਾਂਦਾ ਹੁਣ ਕਹਿੰਦੇ ਕੀ ਕਰਦੇ ਆ ਜਦੋਂ ਵੱਡਾ ਪ੍ਰੋਗਰਾਮ ਹੋਵੇ ਜਿੱਥੇ ਸੁਖਵੀਰ ਬਾਦਲ ਨੇ ਆਉਣਾ ਹੋਵੇ ਮੁਜੀਠੀਏ ਨੇ ਆਉਣਾ ਹੋਵੇ ਜਿੱਥੇ ਬਾਸ਼ਗੇ ਨੇ ਜਾਣਾ ਹੋਵੇ ਹੈਨਾ ਕੈਪਟਨ ਨੇ ਜਾਣਾ ਹੋਵੇ ਕਹਿੰਦੇ ਅਸੀਂ ਪਹਿਲੀ ਇੱਕ ਰਾਤ ਪਹਿਲਾਂ ਨਾ ਸਟੇਜ ਵੱਲ ਨੂੰ ਜੁੱਤੀ ਸਿੱਟ ਕੇ ਦੇਖ ਲੈਣੇ ਆ ਫਿਰ ਹੋਰ ਪਿੱਛੇ ਹੋ ਜਾਂਦੇ ਆ ਉੱਥੋਂ ਸਿੱਟ ਕੇ ਦੇਖ ਲੈਣੇ ਆ ਫਿਰ ਹੋਰ ਪਿੱਛੇ ਹੋ ਜਾਣੇ ਆ ਉੱਥੋਂ ਸਿੱਟ ਕੇ ਦੇਖ ਲੈਣੇ ਆ ਜਿੱਥੋਂ ਜਿਉਂ ਜ਼ੋਰ ਨਾਲ ਜੁੱਤੀ ਸਿੱਟਨੇ ਤੇ ਵੀ ਸਟੇਜ ਤੇ ਨਾ ਪਹੁੰਚਦੀ ਹੋਵੇ ਅਸੀਂ ਫਿਰ ਫੈਸਲਾ ਕਰਨੇ ਆ ਇੱਥੋਂ ਪਾਈਪਾਂ ਲਾਓ ਤੇ ਇੱਥੋਂ ਤੱਕ ਡੀ ਬਣਾਓ ਤੇ ਆਪਣਾ ਖਿਹੜਾ ਛੜਾਓ ਬਸ ਪਰ ਇੱਥੇ ਡੀ ਨਹੀਂ ਹੈਗੀ ਕੋਈ ਇੱਥੇ ਤਾਂ ਉਹ ਐ ਦੇਖੋ ਤੁਸੀਂ ਇਕੱਠੇ ਬੈਠੇ ਹੋ ਟੇਬਲਾਂ ਤੇ ਤੁਹਾਨੂੰ ਆਪ ਵੀ ਸ਼ਾਇਦ ਤੁਸੀਂ ਅੰਮ੍ਰਿਤਸਰ ਸ਼ਹਿਰ ਚ ਰਹਿ ਕੇ ਵੀ ਉਹਨੇ ਇਕੱਠੇ ਨਹੀਂ ਹੋਏ ਹੋਗੇ ਜਿੰਨੇ ਅੱਜ ਇਕੱਠੇ ਹੋਗੇ ਆਪਸ ਵਿੱਚ ਇੱਕ ਦੂਜੇ ਨਾਲ ਬ੍ਰੇਨਸਟਾਰਮਿੰਗ ਹੋਊਗੀ ਬਿਜ਼ਨਸ ਕਾਰਡ ਸ਼ੇਅਰ ਹੋਣਗੇ ਗੱਲਬਾਤ ਹੋਊਗੀ ਦੋਸਤੀ ਵਧੂਗੀ ਸੋ ਇਸ ਕੰਮ ਵਾਸਤੇ ਆਇਆ ਸੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ